ਹੈਲੋ ਗਾਇਸ, ਸਵੇਰ ਦੀ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ ਜੀ। ਅੱਜ ਦੀ ਸਵੇਰ ਜਿਹੜੀ ਆ ਉਹ ਖੁਸ਼ੀਆਂ ਭਰਿਆ ਲੈ ਕੇ ਆਊਗੀ। ਤੇ ਚੱਲਦੇ ਹਾਂ ਜੀ ਆਪਾਂ ਅੱਜ ਦੀ ਨਵੀਂ, ਤੁਹਾਨੂੰ ਅੱਜ ਦੀ ਸੈਰ, ਸਵੇਰ ਦੀ ਸੈਰ ਕਰਾਉਂਦੇ ਹਾਂ। ਤੇ ਸਵੇਰ ਦੀ ਸੈਰ ਜਿਹੜੀ ਹੈਗੀ ਆ ਬਹੁਤ ਹੀ ਸਾਡੀ ਸਿਹਤ ਲਈ ਅੱਛੀ ਹੁੰਦੀ ਆ ਤੇ ਬਹੁਤ ਹੀ ਸਿਹਤ ਲਈ ਸਰੀਰ ਨੂੰ ਸਵਸਥ ਰੱਖਣ ਵਾਸਤੇ ਹੁੰਦੀ ਆ। ਤੇ ਅੱਜ ਦੀ ਤੁਹਾਨੂੰ ਸੈਰ ਜਿਹੜੀ ਆ ਨਵੀਂ ਜਗ੍ਹਾ ਤੇ ਨਵਾਂ ਥਾਂ ਲੈ ਕੇ ਚੱਲਦੇ ਆ। ਤੇ ਸਵੇਰ ਦੀ ਸੈਰ ਦੇ ਨਾਲ ਨਾਲ ਵੀ ਆਪਾਂ ਤੁਹਾਨੂੰ ਅੱਜ ਹੋਰ ਸਾਰੇ ਦਿਨ ਦੀ ਸੈਰ ਕਰਾਵਾਂਗੇ, ਤਾਂ ਕਿ ਜੋ ਆਪਾਂ ਤੁਹਾਨੂੰ ਅੱਜ ਮੈਂ ਮੋਗਾ ਸਾਈਡ ਵੀ ਲੈ ਕੇ ਚੱਲਾਂ। ਮੋਗਾ ਸਾਈਡ ਦੇ ਜਾਂਦਿਆਂ ਹੋਇਆਂ ਰਸਤੇ ਵਿੱਚ ਜਿਹੜੇ ਪਿੰਡ ਆਉਂਦੇ ਨੇ ਜਾਂ ਕਸਬੇ ਜਾਂ ਸ਼ਹਿਰ ਆਉਂਦੇ ਨੇ, ਉਹਨਾਂ ਦਾ ਵੀ ਤੁਹਾਨੂੰ ਐਕਸਪਲੋਰ ਕਰਵਾਵਾਂਗੇ ਤੇ ਉੱਥੇ ਦੀ ਜਾਣਕਾਰੀ ਤੇ ਕਿਹੋ ਜਿਹੇ ਉੱਥੇ ਦੇ ਲੋਕ, ਕਿਹੋ ਜਿਹਾ ਉੱਥੇ ਦਾ ਵਾਤਾਵਰਨ ਲੈ ਕੇ ਚੱਲਦੇ ਹਾਂ ਤੁਹਾਨੂੰ ਅੱਜ ਦੇ ਸਵੇਰ ਦੇ ਵਿੱਚ, ਸਵੇਰ ਦੀ ਸੈਰ ਦੇ ਵਿੱਚ ਤੇ ਸਾਰੇ ਦਿਨ ਦੀ ਸੈਰ ਦੇ ਵਿੱਚ। ਚੱਲਦੇ ਹਾਂ ਜੀ, ਆ ਜਾਓ।
Old MacDonald had a farm, E-I-E-I-O. And on his farm he had a cow.
ਅੱਜ ਦੀ ਸ਼ੁਰੂਆਤ ਜਿਹੜੀ ਆ ਉਹ ਤੁਹਾਨੂੰ ਲੈ ਕੇ ਚੱਲਦੇ ਹਾਂ ਹੁਣ ਆਪਾਂ ਨਵੀਂ ਜਗ੍ਹਾ ਦੇ ਉੱਪਰ। ਹੈਲੋ ਗਾਇਸ, ਆਪਾਂ ਆ ਗਏ ਹੁਣ ਜੀ ਜਿੰਮ ਦੇ ਵਿੱਚ ਜਾ ਕੇ ਐਕਸਰਸਾਈਜ਼ ਲਾ ਕੇ, ਤੇ ਐਕਸਰਸਾਈਜ਼ ਦਾ ਅੱਜ ਬੜਾ ਵਧੀਆ ਆਨੰਦ ਮਾਣਿਆ ਜੀ ਤੇ ਬਹੁਤ ਹੀ ਵਧੀਆ ਲੱਗਿਆ ਤੇ ਸਾਰਾ ਪਸੀਨਾ ਨਿਕਲ ਜਾਂਦਾ ਜੀ ਆਪਣਾ ਤੇ ਬਾਡੀ ਪੂਰੀ ਐਕਟਿਵ ਹੋ ਜਾਂਦੀ ਆ, ਮਜ਼ਾ ਆਉਂਦਾ ਫਿਰ ਪੂਰਾ ਐਕਸਰਸਾਈਜ਼ ਲਾਉਣ ਦਾ। ਅੱਜ ਮੈਂ ਲੈਗ ਲਾਈ ਆ ਜੀ। ਚੱਲਦੇ ਹਾਂ ਜੀ ਅਗਲੇ ਡੈਸਟੀਨੇਸ਼ਨ ਤੇ। ਹੈਲੋ ਗਾਇਸ, ਤੁਹਾਨੂੰ ਸਵੇਰੇ ਮੈਂ ਦੱਸਿਆ ਸੀਗਾ ਕਿ ਨਵੀਂ ਡੈਸਟੀਨੇਸ਼ਨ ਤੇ ਲੈ ਕੇ ਚੱਲੂੰਗਾ ਤੇ ਅਸੀਂ ਮੋਗਾ ਸਾਈਡ ਚੱਲ ਰਹੇ ਹਾਂ ਤੇ ਰਸਤੇ ਦੇ ਵਿੱਚ ਤੁਹਾਨੂੰ ਪਿੰਡ ਤੇ ਕਸਬੇ ਤੇ ਸ਼ਹਿਰ ਜਿਹੜੇ ਆ ਆਉਣਗੇ, ਉਹ ਦਿਖਾਵਾਂਗੇ ਜ਼ਰੂਰ। ਤੇ ਚੱਲਦੇ ਹਾਂ ਹੁਣ ਆਪਾਂ ਤੇ ਅਸੀਂ ਹੁਣ ਆਪਣੇ ਚੱਲ ਪਏ ਹਾਂ। ਹਾਂਜੀ, ਅਸੀਂ ਪੈ ਗਏ ਜੀ ਮੋਗਾ ਰੋਡ ਦੇ ਉੱਪਰ ਤੇ ਬਾਰਿਸ਼ ਚਾਲੂ ਹੋ ਗਈ ਆ, ਮੌਸਮ ਖਰਾਬ ਹੈਗਾ ਅੱਜ ਤੇ ਸਵੇਰ ਤੋਂ ਹੀ ਹੁਣ ਹਲਕੀ ਹਲਕੀ ਬਾਰਿਸ਼ ਚੱਲ ਰਹੀ ਆ। ਦੇਖੋ ਮੀਂਹ ਦਾ ਨਜ਼ਾਰਾ, ਬਾਹਰਲਾ ਨਜ਼ਾਰਾ।
ਤੇ ਚੱਲਦੇ ਹਾਂ ਆਪਾਂ ਹੌਲੀ ਹੌਲੀ, ਫਿਰ ਤੁਹਾਨੂੰ ਮੋਗੇ ਦੇ ਸ਼ਹਿਰ ਦੇ ਵਿੱਚ ਲੈ ਕੇ ਚੱਲਦੇ ਹਾਂ। ਮੋਗਾ ਇੱਥੋਂ ਹਜੇ ਲਗਭਗ 15-20 ਕਿਲੋਮੀਟਰ ਪਿਆ। ਤੇ ਆਪਾਂ ਹੁਣ ਚੱਲਦੇ ਹਾਂ, ਤੁਹਾਨੂੰ ਮੋਗਾ ਸ਼ਹਿਰ ਦੇ ਵਿੱਚ ਲੈ ਕੇ ਚੱਲਦੇ ਹਾਂ ਵੀ ਮੋਗਾ ਸ਼ਹਿਰ ਦੇ ਵਿੱਚ ਕੁਛ ਉੱਥੇ ਦੀਆਂ ਕੁਛ ਜਗ੍ਹਾ ਦਿਖਾਵਾਂਗੇ, ਪਾਰਕ ਦਿਖਾਵਾਂਗੇ।
Old MacDonald had a farm,
ਹਾਂਜੀ, ਤੇ ਆਪਾਂ ਹੁਣ ਜਾ ਰਹੇ ਹਾਂ ਜੀ, ਚੱਲਦੇ ਹਾਂ ਹੁਣ ਅੱਗੇ ਜੀ। ਹਾਂਜੀ, ਅਸੀਂ ਹੁਣ ਮਲੇਰਕੋਟਲਾ ਨੂੰ ਬਾਏ ਬਾਏ ਆ। ਰਾਏਕੋਟ ਇੱਥੋਂ 33 ਕਿਲੋਮੀਟਰ, ਜਗਰਾਉਂ 47 ਕਿਲੋਮੀਟਰ। ਚੱਲਦੇ ਹਾਂ ਜੀ, ਆਜੋ ਅੱਗੇ ਹੋਰ। ਆਪਣੇ ਪੰਜਾਬ ਦੇ ਜ਼ਿਮੀਂਦਾਰ ਭਾਈਆਂ ਨੇ ਜੀਰੀ ਦਿੱਤੀ ਆ ਬੀਜ। ਇਹ ਦੇਖੋ, ਜੀਰੀ ਵੀ ਲੱਗ ਚੁੱਕੀ ਆ, ਪਾਣੀ ਖੜਾ ਵਿੱਚ। ਤੇ ਦਿਖਾਉਂਦੇ ਆ ਤੁਹਾਨੂੰ ਅੱਗੇ। ਹਾਂਜੀ, ਸੰਦੌੜ ਪਹੁੰਚ ਚੁੱਕੇ ਆ ਜੀ। ਇਹ ਸੰਦੌੜ ਹੀ ਲੰਘ ਰਿਹਾ। ਇਹ ਦੇਖੋ ਸੰਦੌੜ ਦੀ ਲੋਕੇਸ਼ਨ।
Old MacDonald had a farm, E-I-E-I-O. And on his farm he had a
ਹਾਂਜੀ, ਆਪਾਂ ਆ ਗਏ ਹਾਂ ਜੀ ਕਲਿਆਣ ਦੀ ਨਹਿਰ ਦੇ ਉੱਪਰ। ਇਹ ਦੇਖੋ ਨਹਿਰ ਦਾ ਵਿਊ। ਇਹ ਹੈ ਜੀ ਨਹਿਰ ਦਾ ਵਿਊ, ਪਾਣੀ ਛੱਡ ਚੁੱਕੇ ਆ ਨਹਿਰ ਦੇ ਵਿੱਚ। ਇਹ ਹੈ ਜੀ ਨਹਿਰ ਦਾ ਵਿਊ, ਬੜਾ ਵਧੀਆ, ਬੜਾ ਸੋਹਣਾ ਲੱਗ ਰਿਹਾ ਇਹ। ਤੇ ਬਾਕੀ ਤੁਹਾਨੂੰ ਅੱਜ ਦੇ ਅੱਗੇ ਪਿੰਡਾਂ ਵਿੱਚ ਵੀ ਹੋਰ ਸੈਰ ਕਰਾਵਾਂਗੇ। ਤੇ ਇਹ ਹੈ ਜੀ ਕਲਿਆਣ ਦੀ ਨਹਿਰ। ਦੇਖੋ ਨਹਿਰ ਦਾ ਨਜ਼ਾਰਾ ਜੀ। ਇਹ ਹੈ ਜੀ ਨਹਿਰ ਦਾ, ਦੇਖੋ ਪਾਣੀ ਕਿੰਨਾ ਤੇਜ਼ ਚੱਲ ਰਿਹਾ। ਇਹ ਦੇਖੋ ਅੱਗੇ ਤੱਕ ਪਾਣੀ ਜਾ ਰਿਹਾ। ਇਹ ਸ਼ਾਇਦ ਬਠਿੰਡੇ ਨੂੰ ਜਾਂਦੀ ਹੈ ਜੀ ਇਹ ਵੀ ਨਹਿਰ। ਹਾਂਜੀ, ਤੁਹਾਨੂੰ ਹੁਣ ਨਹਿਰ ਦਿਖਾਈ ਹੈ ਨਾ ਕਲਿਆਣ ਦੀ। ਇਹ ਹੈ ਜੀ ਹੁਣ ਅੱਗੇ ਰਾਏਕੋਟ ਰੋਡ ਦਾ ਦੇਖੋ ਨਵਾਂ ਵਿਊ।
MacDonald had a farm, E-I-E-I-O. And
ਇਹ ਹੈ ਜੀ ਘੋੜਾ ਚੌਂਕ ਰਾਏਕੋਟ।
Old MacDonald had a farm, E-I-E-I-O.
ਇਹ ਹੈ ਜੀ ਆਪਣੇ Raikot.
And on his farm he
ਇਹ ਹੈ ਜੀ ਗੁਰਦੁਆਰਾ ਟਾਹਲੀਆਣਾ ਸਾਹਿਬ, ਰਾਏਕੋਟ ਦੇ ਵਿੱਚ ਹੈ ਜੀ ਇਹ। ਇਹ ਗੁਰਦੁਆਰਾ ਕਾਫੀ ਮਸ਼ਹੂਰ ਗੁਰਦੁਆਰਾ ਹੈਗਾ ਜੀ। ਤੇ ਅੱਗੇ ਚੱਲਦੇ ਹਾਂ ਆਪਾਂ, ਦਿਖਾਉਂਦੇ ਹਾਂ ਤੁਹਾਨੂੰ ਇਤਿਹਾਸ ਕੀ ਹੈਗਾ। ਇਹ ਤੁਹਾਨੂੰ ਮੈਂ ਆਪਣੇ ਬਜ਼ੁਰਗਾਂ ਨਾਲ ਮਿਲ ਕੇ ਤੁਹਾਨੂੰ ਇਹਦਾ ਪਤਾ ਕਰਦਾ ਕੀ ਇਤਿਹਾਸ ਹੈਗਾ। ਹਾਂਜੀ, ਦੱਸੋ ਬਜ਼ੁਰਗੋ।
ਇਹਦਾ ਸਾਨੂੰ ਤਾਂ ਭਾਈ ਜਿੰਨਾ ਕੁ ਪਤਾ ਸੀ ਓਨਾ ਕੁ ਦੱਸਾਂਗੇ।
ਠੀਕ ਆ ਬਾਬਾ ਜੀ। ਇਹਦਾ ਕੀ ਇਤਿਹਾਸ ਆ ਬਾਬਾ ਜੀ?
ਇੱਥੇ ਦਸਵੇਂ ਪਾਤਸ਼ਾਹ ਨੇ ਉੱਛਰ ਝੋਟੀ ਚੋਈ ਸੀ।
ਠੀਕ ਆ ਜੀ।
ਉੱਛਰ ਝੋਟੀ ਚੋਈ ਸੀ ਉਹਨਾਂ ਨੇ, ਟਾਹਲੀ ਦੇ ਕੋਲੇ ਉੱਛਰ ਝੋਟੀ ਚੋਈ ਸੀ। ਉਹ ਟਾਹਲੀ ਦੇ ਨਾਂ ਤੇ ਗੁਰਦੁਆਰਾ ਟਾਹਲੀਆਣਾ ਸਾਹਿਬ ਵੱਜਦਾ।
ਠੀਕ ਆ ਜੀ। ਇਹ ਅੱਗੇ ਬਜ਼ੁਰਗ ਜੀ, ਤੁਸੀਂ ਵੀ ਕੁਝ ਦੱਸੋ ਇਹਦੇ ਬਾਰੇ।
ਇੱਥੇ ਗੁਰੂ ਸਾਹਿਬ ਜਦੋਂ ਆਏ ਸੀ ਨਾ, ਉਦੋਂ ਕੋਈ ਮੱਝਾਂ ਚਾਰਦਾ ਫਿਰਦਾ ਸੀ। ਉਹਨੂੰ ਕਹਿੰਦੇ ਦੁੱਧ ਦੇ ਦੇ। ਉਹ ਕਹਿੰਦਾ ਜੀ ਦੁੱਧ ਦਾ ਸਾਰੀਆਂ ਫੰਡਰਾਂ। ਉਹ ਕਹਿੰਦਾ ਇਹਦੇ ਥੱਲੋਂ ਚੋ ਲਾ। ਫਿਰ ਇਹ ਟਾਹਲੀ ਨਾਲ ਬੰਨ੍ਹ ਕੇ ਚੋਈ ਸੀ, ਉਹ ਟਾਹਲੀ ਸਾਹਿਬ ਗੁਰਦੁਆਰਾ ਤਾਂ ਵੱਜਦਾ ਹੈ।
ਠੀਕ ਹੈ ਜੀ, ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਜੀ ਇਹ ਜਿਹੜੇ ਬਜ਼ੁਰਗਾਂ ਨੇ ਦੱਸਿਆ। ਤੇ ਇਹ ਗੁਰਦੁਆਰਾ ਜਿਹੜਾ ਟਾਹਲੀਆਣਾ ਬਹੁਤ ਮਸ਼ਹੂਰ ਆ ਜੀ ਪੰਜਾਬ ਦੇ ਵਿੱਚ। ਇਹਦਾ ਕਾਫੀ ਨਾਮ ਆ ਗੁਰਦੁਆਰਾ ਸਾਹਿਬ ਦਾ। ਇਹ ਹੈ ਜੀ ਗੁਰਦੁਆਰਾ ਸਾਹਿਬ ਦੀ ਗੇਟ ਮੂਹਰੋਂ ਬਿਲਡਿੰਗ। ਤੇ ਚੱਲਦੇ ਹਾਂ ਜੀ ਆਪਾਂ ਅਗਲਾ ਡੈਸਟੀਨੇਸ਼ਨ ਤੁਹਾਨੂੰ ਹੋਰ ਦਿਖਾਉਂਦੇ ਆ ਫਿਰ। ਹਾਂਜੀ ਗਾਇਜ਼, ਆਪਾਂ ਹੁਣ ਮੋਗਾ ਰੋਡ ਦੇ ਉੱਤੇ ਪੈ ਗਏ। ਮੋਗਾ ਇੱਥੋਂ ਲਗਭਗ 15-20 ਕਿਲੋਮੀਟਰ ਆ। ਤੁਹਾਨੂੰ ਮੋਗਾ ਜਾ ਕੇ, ਮੋਗਾ ਸ਼ਹਿਰ ਫਿਰ ਤੁਹਾਨੂੰ ਦਿਖਾਉਂਦੇ ਆ, ਉੱਥੇ ਦਾ ਵਿਊ ਦਿਖਾਉਂਦੇ ਆ, ਉੱਥੇ ਦੇ ਪਾਰਕ ਦਿਖਾਉਂਦੇ ਆ। ਤੇ ਆਹ ਦੇਖੋ ਨਜ਼ਾਰਾ।
ਮੀਂਹ ਵਾਲਾ ਮੌਸਮ ਬਣਿਆ ਹੋਇਆ, ਪਿੱਛੋਂ ਤਾਂ ਮੀਂਹ ਪੈ ਵੀ ਰਿਹਾ ਸੀਗਾ। ਘੁੰਮਣ ਦਾ ਕਾਫੀ ਨਜ਼ਾਰਾ ਆ ਰਿਹਾ ਜੀ। ਇਹ ਬੇਟਾ ਗੱਡੀ ਡਰਾਈਵ ਕਰ ਰਿਹਾ।
ਹੈਲੋ, ਸਾਨੂੰ ਬਹੁਤ ਨਜ਼ਾਰਾ ਆ ਰਿਹਾ ਘੁੰਮਣ ਦੇ ਵਿੱਚ ਇੱਧਰ। ਤੇ ਸਾਡਾ ਜ਼ਿਆਦਾ ਕੰਮ ਹੀ ਘੁੰਮਣ ਫਿਰਨ ਦਾ ਆ, ਤੇ ਅਸੀਂ ਇੰਜੋਏ ਕਰਦੇ ਹੋਏ ਤੁਹਾਨੂੰ ਦਿਖਾਉਂਦੇ ਹਾਂ ਅੱਜ ਮੋਗੇ ਦਾ ਪਾਰਕ। ਤੇ ਹੁਣ ਅਸੀਂ ਕਰੀਏ ਡਰਾਈਵ।
ਤੇ ਜੀ ਹੁਣ ਆਪਾਂ ਪਹੁੰਚਦੇ ਹਾਂ ਮੋਗੇ, ਤੇ ਮੋਗੇ ਪਹੁੰਚ ਕੇ ਤੁਹਾਨੂੰ ਮੋਗੇ ਦੀ ਲੋਕੇਸ਼ਨ ਤੇ ਨਵੇਂ ਨਵੇਂ ਵਿਊ ਤੁਹਾਨੂੰ ਦਿਖਾਉਂਦੇ ਆ ਮੋਗਾ ਸ਼ਹਿਰ। ਚੱਲਦੇ ਆ ਜੀ। ਇਹ ਆ ਜੀ ਮੋਗਾ ਦੇ ਵਿੱਚ ਮਹਾਰਾਜਾ ਜੱਸਾ ਸਿੰਘ ਜੀ ਰਾਮਗੜ੍ਹੀਆ ਦਾ ਇਹ ਬੁੱਤ ਬਣਾ ਕੇ ਘੋੜੇ ਦੇ ਉੱਤੇ ਲਾਇਆ ਹੋਇਆ ਇਹਨਾਂ ਨੇ। ਇਹ ਵੀ ਇੱਕ ਮਹਾਨ ਹਸਤੀ ਹੋਈ ਆ, ਜੱਸਾ ਸਿੰਘ ਮਹਾਰਾਜ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਜੀ, ਇਹ ਮਹਾਨ ਹਸਤੀ। ਇਹ ਪਾਰਕ ਦੇ ਵਿੱਚ ਵੀ ਇਹਨਾਂ ਨੇ ਲਾਇਆ ਹੋਇਆ, ਇੱਥੇ ਚੌਂਕ ਦੇ ਵਿੱਚ ਇਹ ਪਾਰਕ ਆ ਜੀ। ਚੱਲਦੇ ਹਾਂ ਜੀ ਅੱਗੇ। ਹਾਂਜੀ, ਹੁਣ ਚੱਲਦੇ ਹਾਂ ਜੀ ਆਪਾਂ ਵਾਪਸੀ ਤੇ। ਇਹ ਹੈ ਜੀ ਅਗਲਾ ਬੋਰਡ। ਅੰਮ੍ਰਿਤਸਰ ਇੱਥੋਂ ਹੈਗਾ ਜੀ 110 ਕਿਲੋਮੀਟਰ ਤੇ ਬਰਨਾਲਾ ਹੈਗਾ 62 ਕਿਲੋਮੀਟਰ। ਇੱਥੋਂ ਥੱਲੇ ਨੂੰ ਰੋਡ ਜਾਂਦੀ ਆ ਬਰਨਾਲੇ ਨੂੰ। ਆਹ ਬਰਨਾਲੇ ਨੂੰ ਥੱਲੇ ਨੂੰ ਜਾਂਦੀ ਆ ਤੇ ਇਹ ਉੱਪਰ ਚੜ੍ਹ ਗਈ ਇਹ ਆਪਣੇ ਲੁਧਿਆਣਾ ਰੋਡ ਤੇ ਮਲੇਰਕੋਟਲਾ ਰੋਡ, ਜਗਰਾਉਂ ਰੋਡ ਤੇ ਉਹ ਪਿੱਛੇ ਇੱਧਰ ਰਹਿ ਗਈ ਉਹ ਆਪਣੇ ਅੰਮ੍ਰਿਤਸਰ ਰੋਡ, ਬੁੱਘੀਪੁਰਾ ਚੌਂਕ ਚੋਂ। ਚੱਲਦੇ ਜੀ ਅੱਗੇ। ਇਹਨਾਂ ਮੋਗਾ ਸ਼ਹਿਰ ਦੇ ਵਿੱਚ ਆ ਗਏ, ਤੁਹਾਨੂੰ ਹੁਣ ਨਵੀਆਂ ਲੋਕੇਸ਼ਨਾਂ ਦਿਖਾਉਂਦੇ ਆ। ਤੇ ਦੇਖੋ, ਇਹ ਦੇਖੋ ਪੰਛੀ, ਇਹ ਗਰਾਊਂਡ ਦੇ ਵਿੱਚ ਪੰਛੀ ਦੇਖੋ।
ਇਹ ਦਾਣਾ ਚੁਗਦੇ ਪਏ ਨੇ ਜੀ ਪੰਛੀ। ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਹੁਣ ਮੈਂ ਹੋਰ ਅਗਲੀ ਲੋਕੇਸ਼ਨ ਦੇ ਉੱਤੇ। ਪਾਰਕਿੰਗ ਪਾਰਕ ਆਪਣੇ ਬਹੁਤ ਵਧੀਆ ਪਾਰਕ ਆ ਜੀ, ਇਹ ਨਗਰ ਨਿਗਮ ਵਾਲਿਆਂ ਦਾ ਬਣਾਇਆ ਹੋਇਆ। ਤੇ ਚੱਲਦੇ ਹਾਂ, ਤੁਹਾਨੂੰ ਅਗਲੇ ਹਿੱਸੇ ਦੇ ਵਿੱਚ ਲੈ ਕੇ ਚੱਲਦੇ ਹਾਂ ਪਾਰਕ ਦੇ ਵਿੱਚ। ਇਹ ਹੈ ਜੀ ਵੇਰਕਾ ਦੀ ਦੁਕਾਨ ਬਣੀ ਹੋਈ ਅੰਦਰ, ਪਰ ਅੱਜ ਬੰਦ ਹੈਗੀ ਆ ਇਹ। ਤੇ ਚੱਲਦੇ ਹਾਂ ਜੀ ਹੁਣ ਆਪਾਂ ਤੁਹਾਨੂੰ ਹੋਰ ਬਾਕੀ ਦੇ ਡੈਸਟੀਨੇਸ਼ਨ ਦਿਖਾਉਂਦੇ ਹਾਂ। ਇਹ ਸਵਾਮੀ ਬੇਦਾਨੰਦ ਜੀ ਦੇ ਮਹਾਰਾਜ, ਪਾਰਕ ਵਿੱਚ ਆਉਣ ਵਾਲਿਆਂ ਨੂੰ ਜ਼ਰੂਰੀ ਹਦਾਇਤ। ਇਹ ਜੀ ਪਾਰਕ ਦੇ ਵਿੱਚ ਹਦਾਇਤ: ਪਾਰਕ ਵਿੱਚ ਲੱਗੇ ਫੁੱਲਾਂ ਤੇ ਬੂਟਿਆਂ ਨੂੰ ਤੋੜਨਾ ਮਨ੍ਹਾ ਹੈ। ਪਾਰਕ ਵਾਲੇ ਹਿੱਸੇ ਵਿੱਚ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਨਾ, ਤਾਸ਼ ਖੇਡਣਾ ਮਨ੍ਹਾ ਹੈ। ਜੇਕਰ ਕੋਈ ਵੀ ਵਿਅਕਤੀ ਗਲਤ ਕੰਮ ਕਰਦਾ ਹੋਇਆ ਪਾਇਆ ਗਿਆ ਤਾਂ ਉਸ ਨੂੰ ਪੁਲਿਸ ਹਵਾਲੇ ਕਰ ਦਿੱਤਾ ਜਾਵੇਗਾ। ਪਾਰਕ ਵਿੱਚ ਬੀੜੀ ਸਿਗਰਟ ਪੀਣਾ ਮਨ੍ਹਾ ਹੈ। ਪਾਰਕ ਵਿੱਚ ਕਿਸੇ ਤਰ੍ਹਾਂ ਦਾ ਜਨਤਕ ਮੀਟਿੰਗ, ਭਾਸ਼ਣ, ਫੰਕਸ਼ਨ, ਸ਼ੂਟਿੰਗ ਕਰਨਾ ਮਨ੍ਹਾ ਹੈ। ਪਾਰਕ ਵਿੱਚ ਖਾਣਾ ਪਕਾਉਣਾ, ਪਟਾਕੇ ਵਜਾਉਣਾ, ਬਾਗ ਛਤਰੀ ਲਾਉਣਾ ਮਨ੍ਹਾ ਹੈ। ਪਾਰਕ ਵਿੱਚ ਆਪਣੇ ਫਾਲਤੂ ਜਾਨਵਰ ਨੂੰ ਲਿਆਉਣਾ ਵੀ ਮਨ੍ਹਾ ਹੈ। ਪਾਰਕ ਵਿੱਚ ਕੋਈ ਵੀ ਚੀਜ਼ ਵੇਚਣਾ ਤੇ ਭੀਖ ਮੰਗਣਾ ਮਨ੍ਹਾ ਹੈ। ਪਾਰਕ ਵਿੱਚ ਕਿਸੇ ਵੀ ਤਰ੍ਹਾਂ ਦੇ ਵਾਹਨ ਨੂੰ ਲਿਆਉਣਾ ਮਨ੍ਹਾ ਹੈ। ਸੈਰ ਜਾਂ ਘੁੰਮਣ ਲਈ ਪਾਰਕ ਵਿੱਚ ਬਣੇ ਫੁੱਟਪਾਥ ਦੀ ਹੀ ਵਰਤੋਂ ਕਰੋ। ਪਾਰਕ ਵਿੱਚ ਕਿਸੇ ਵੀ ਤਰ੍ਹਾਂ ਦੇ ਖੇਡ, ਹਾਕੀ, ਫੁੱਟਬਾਲ, ਕ੍ਰਿਕਟ ਖੇਡਣਾ ਮਨ੍ਹਾ ਹੈ। ਪਾਰਕ ਵਿੱਚ ਗੰਦਗੀ ਨੂੰ ਫੈਲਾਉਣੇ ਤੇ ਲਿਫਾਫੇ, ਖਾਲੀ ਬੋਤਲਾਂ ਨੂੰ ਸੁੱਟਣਾ ਤੇ ਫੁੱਟਪਾਥ ਤੇ ਲਗਾਏ ਡਸਟਬਿਨ ਹੀ ਦੀ ਵਰਤੋਂ ਕਰੋ। ਇਹ ਹੈ ਜੀ ਆਪਣੇ ਪਾਰਕ ਦੀ, ਇਹਨਾਂ ਨੇ ਪਾਰਕ ਵਾਸਤੇ ਇਹਨਾਂ ਨੇ ਹਦਾਇਤਾਂ ਲਿਖੀਆਂ ਹੋਈਆਂ ਨੇ ਤੇ ਇਹ ਹਰ ਇੱਕ ਜੋ ਵੀ ਵਿਅਕਤੀ ਆ, ਉਹਨੂੰ ਇਹਦੀ ਪਾਲਣਾ ਕਰਨੀ ਚਾਹੀਦੀ ਆ। ਤੇ ਚੱਲਦੇ ਹਾਂ ਤੁਹਾਨੂੰ ਅਗਲੇ ਡੈਸਟੀਨੇਸ਼ਨ ਦੇ ਉੱਤੇ। ਹਾਂਜੀ, ਪਾਰਕ ਦਾ ਵਿਊ ਬਹੁਤ ਸੋਹਣਾ ਸੁਨੱਖਾ ਹੈ ਜੀ। ਇਹ ਪਾਰਕ ਦਾ ਸੋਹਣਾ ਵਿਊ ਜਿਹੜਾ ਹੈਗਾ, ਮਨਮੋਹਿਕ ਵਿਊ ਹੈਗਾ, ਬਹੁਤ ਵਧੀਆ ਲੱਗਦਾ ਜੀ ਦੇਖਣ ਨੂੰ। ਅੱਜ ਲੋਕ ਇੱਥੇ ਘੱਟ ਹੀ ਨੇ। ਪਾਰਕ ਨੂੰ ਤੁਹਾਨੂੰ ਦਿਖਾਉਂਦੇ ਹਾਂ ਅਗਲੇ। ਇਹ ਵੀ ਪਾਰਕ ਦੇ ਵਿੱਚ Smile India NUG, manufacturing date 2015। ਇਹ ਵੀ ਵਧੀਆ ਬਣਿਆ ਹੋਇਆ ਜੀ ਇਹਨਾਂ ਨੇ ਪੰਛੀਆਂ ਨੂੰ ਚੁਗਣ ਵਾਸਤੇ ਤੇ ਜਾਨਵਰ ਜਿਹੜੇ ਇੱਥੇ ਪਾਣੀ ਪੀਂਦੇ ਨੇ ਆ ਕੇ।
ਇਹ ਵੀ ਪਾਰਕ ਦੀ ਲੋਕੇਸ਼ਨ ਦੇਖੋ ਤੁਸੀਂ, ਖੂਬਸੂਰਤ ਹੈ ਜੀ। ਉਹ ਤੁਹਾਨੂੰ ਅਗਲੇ ਜਿਹੜੇ ਹੈਗੇ ਨੇ ਝੂਲੇ, ਉਹਨਾਂ ਕੋਲੇ ਲੈ ਕੇ ਚੱਲਦੇ ਹਾਂ।
Old MacDonald had a farm, E-I-E-I-O. And on his farm he had a cow, E-I-E-I-O. With a here and a there, here a, there a, everywhere. Old MacDonald had a farm, E-I-E-I-O. Old MacDonald had a farm, E-I-E-I-O. And on his farm he had a pig, E-I-E-I-O. With a here and a there, here a, there a, everywhere. Old MacDonald had a farm, E-I-E-I-O.
Park ਦੀ ਬੜੀ ਖੂਬਸੂਰਤੀ ਹੈ ਜੀ, ਬੜਾ ਸੋਹਣਾ ਲੱਗਦਾ ਇੱਥੇ ਦਾ ਵਿਊ ਵੀ, ਆਨੰਦ ਆ ਰਿਹਾ ਜੀ। ਬਾਕੀ ਤੁਹਾਨੂੰ ਹੋਰ ਮੈਂ ਅੱਗੇ ਲੈ ਕੇ ਚੱਲਦਾ। ਚੱਲਦੇ ਹਾਂ ਜੀ ਆਪਾਂ ਅੱਗੇ ਨੂੰ ਹੋਰ। ਇਹ ਹੈ ਜੀ ਪਾਰਕ ਦੀ ਵਿੱਚ ਲਾਇਬ੍ਰੇਰੀ ਬਣੀ ਹੋਈ ਹੈ ਜੀ। ਇਹ ਲਾਇਬ੍ਰੇਰੀ ਦਾ ਟਾਈਮ ਆ ਮੰਡੇ ਤੋਂ ਫਰਾਈਡੇ 9 ਤੋਂ 12, 3 ਤੋਂ 5, ਸੈਚਰਡੇ 9 AM ਤੋਂ 12। ਤੇ ਤੁਹਾਨੂੰ ਅੰਦਰਲਾ ਵਿਊ ਦਿਖਾਉਂਦੇ ਆ, ਚੱਲਦੇ ਆ। ਹਾਂਜੀ, ਇਹ ਅੰਦਰਲਾ ਹਿੱਸਾ ਹੈਗਾ ਜੀ ਲਾਇਬ੍ਰੇਰੀ ਦਾ। ਇਹ ਜਨਾਬ ਜੀ ਇੱਥੇ ਦੇ ਇੰਚਾਰਜ ਨੇ। ਤੁਸੀਂ ਸਰ ਇੰਚਾਰਜ ਹੋ ਇੱਥੇ?
ਇੰਚਾਰਜ ਹੋਰ ਹੈ ਜੀ, ਉਹ ਅੱਜ ਛੁੱਟੀ ਤੇ ਹੈਗੇ।
ਠੀਕ ਹੈ ਜੀ। ਇਹ ਹੈ ਜੀ ਲਾਇਬ੍ਰੇਰੀ ਦਾ ਅੰਦਰਲਾ ਹਿੱਸਾ, ਕਿਤਾਬਾਂ ਲੱਗੀਆਂ ਹੋਈਆਂ ਨੇ ਜੀ। ਤੇ ਇੱਥੇ ਕੋਈ ਵੀ ਆ ਕੇ ਬੁੱਕਸ ਨੂੰ ਪੜ੍ਹ ਸਕਦਾ। ਹਾਂਜੀ ਗਾਈਜ਼, ਅੱਗੇ ਚੱਲਦੇ ਹਾਂ ਜੀ। ਤੁਹਾਨੂੰ ਪਾਰਕ ਦਾ ਵਿਊ ਜਿਹੜਾ ਬਹੁਤ ਅੱਛਾ ਸੋਹਣਾ ਆ ਤੇ ਅੱਗੇ ਜਾ ਕੇ ਤੁਹਾਨੂੰ ਦਿਖਾਉਣਾ ਮੈਂ ਹੋਰ। ਬਹੁਤ ਵਧੀਆ ਲੱਗ ਰਿਹਾ ਜੀ ਇੱਥੇ। ਅੰਦਰਲਾ ਵਾਤਾਵਰਨ ਵੀ ਬਹੁਤ ਵਧੀਆ ਆ, ਸਾਫ਼ ਸੁਥਰਾ ਆ।
ਤੇ ਪਹਿਲਾਂ ਮੈਂ ਤੁਹਾਨੂੰ ਲਾਇਬ੍ਰੇਰੀ ਅੰਦਰ ਦਿਖਾ ਚੁੱਕਿਆ। ਲਾਇਬ੍ਰੇਰੀ ਦੇ ਵਿੱਚ ਆ ਕੇ ਤੁਸੀਂ ਆਪਣੀਆਂ ਬੁੱਕਸ ਵਗੈਰਾ ਪੜ੍ਹ ਸਕਦੇ ਹੋ। ਕੋਈ ਅੰਦਰਲਾ ਹੋਰ ਵਾਤਾਵਰਨ। ਇੱਥੇ ਸਵੇਰ ਦੀ ਸੈਰ ਕਰਨ ਵਾਸਤੇ ਬਹੁਤ ਵਧੀਆ ਬਣਿਆ ਹੋਇਆ ਪਾਰਕ ਆ ਜੀ। ਇਹਦੇ ਵਿੱਚ ਆ ਦੇਖੋ, ਐਕਸਰਸਾਈਜ਼ ਵਾਸਤੇ ਕਈ ਤਰ੍ਹਾਂ ਦੇ ਮਸ਼ੀਨਾਂ ਵਗੈਰਾ ਜਾਂ ਲੱਗੀਆਂ ਹੋਈਆਂ ਨੇ। ਐਕਸਰਸਾਈਜ਼ ਕਰ ਸਕਦੇ ਹੋ ਇਹਨਾਂ ਮਸ਼ੀਨਾਂ ਦੇ ਉੱਤੇ ਆ ਕੇ ਤੁਸੀਂ। ਤੇ ਸਵੇਰ ਦਾ ਵੇਲਾ ਜਿਹੜਾ ਹੁੰਦਾ, ਉੱਥੇ ਆ ਕੇ ਆਨੰਦ ਮਾਣ ਸਕਦੇ ਹੋ ਤੁਸੀਂ ਤੇ ਆਪਦੀ ਐਕਸਰਸਾਈਜ਼ ਵੀ ਲਾ ਸਕਦੇ ਹੋ ਤੇ ਸੈਰ ਵੀ ਕਰ ਸਕਦੇ ਹੋ। ਸੈਰ ਕਰਨ ਲਈ ਤਾਂ ਬਹੁਤ ਹੀ ਵਧੀਆ ਹੀ ਪਾਰਕ ਹੈ ਇਹ ਬਹੁਤ। ਚੱਲਦੇ ਹਾਂ ਅੱਗੇ। ਇਹ ਵੀ ਬਿਲਡਿੰਗ ਬਣੀ ਹੈ ਜੀ ਅੰਦਰ ਹੀ, ਤੇ ਕੁਛ ਇੱਧਰ ਝੂਲੇ ਲੱਗੇ ਹੋਏ ਨੇ। ਆਹ ਝੂਲੇ ਲੱਗੇ ਹੋਏ ਨੇ ਬੱਚਿਆਂ ਵਾਸਤੇ। ਬੱਚਿਆਂ ਵਾਸਤੇ ਪਾਰਕ ਬਹੁਤ ਹੀ ਵਧੀਆ ਆ, ਕਿਉਂਕਿ ਬੱਚਿਆਂ ਨੂੰ ਖੇਲਣ ਵਾਸਤੇ ਤੇ ਝੂਲੇ ਝਾਲੇ ਵਧੀਆ ਲੱਗੇ ਹੋਏ ਨੇ। ਇਹ ਸਾਰਾ ਫ੍ਰੀ ਆ, ਇੱਥੇ ਕੋਈ ਵੀ ਪੈਸਾ ਨਹੀਂ ਲੱਗਦਾ। ਫ੍ਰੀ ਆ ਕੇ ਤੁਸੀਂ ਇੱਥੇ ਆਨੰਦ ਮਾਣ ਸਕਦੇ ਹੋ। ਆਪਣੇ ਬੱਚਿਆਂ ਨੂੰ ਇੱਥੇ ਆ ਕੇ ਉਹਨਾਂ ਦਾ ਆਨੰਦ ਪ੍ਰੋਵਾਈਡ ਕਰ ਸਕਦੇ ਹੋ। ਚੱਲਦੇ ਹਾਂ ਹੁਣ ਅਗਲੇ ਡੈਸਟੀਨੇਸ਼ਨ ਦੇ ਉੱਤੇ। ਅਗਲਾ ਤੁਹਾਨੂੰ ਮੈਂ ਲੋਕੇਸ਼ਨ ਦਿਖਾਉਣਾ। ਹਾਂਜੀ, ਮੈਂ ਪਾਰਕ ਦੀ ਦੂਜੀ ਸਾਈਡ ਦੇ ਉੱਤੇ ਆ ਗਿਆ, ਘੁੰਮਦਾ ਘੁਮਾਉਂਦਾ ਹੋਇਆ। ਤੇ ਸੈਰ ਕਰਨ ਦਾ ਇੱਥੇ ਬਹੁਤ ਜ਼ਿਆਦਾ ਮਜ਼ਾ, ਕਿਉਂਕਿ ਇੱਥੇ ਦਾ ਵਾਤਾਵਰਨ ਠੰਡਾ ਸੋਹਣਾ ਤੇ ਹੈਗਾ। ਤੇ ਅੱਗੇ ਚੱਲਦੇ ਹਾਂ ਜੀ ਆਪਾਂ, ਅਗਲੀ ਲੋਕੇਸ਼ਨ ਦਿਖਾਉਣਾ ਤੁਹਾਨੂੰ ਮੈਂ। ਇਹ ਸਾਹਮਣੇ ਨੂੰ ਘੁੰਮ ਕੇ ਦੁਬਾਰੇ ਜਾਣ ਵਾਲੀ ਇਹ ਰੋਡ ਆ ਬਣੀ ਹੋਈ ਹੈ, ਇਹਨਾਂ ਨੇ ਅੰਦਰ ਬਣਾਈ ਹੋਈ ਹੈ। ਚੱਲਦੇ ਹਾਂ ਅੱਗੇ। ਇਹ ਪਾਰਕ ਦੀ ਗਰਾਊਂਡ ਹੈ ਜੀ। ਇਹਦੇ ਵਿੱਚ ਵੀ ਤੁਸੀਂ ਬੈਠ ਕੇ ਸਵੇਰ ਦੇ ਵੇਲੇ ਮਜ਼ਾ ਲੈ ਸਕਦੇ ਹੋ, ਸੋਹਣਾ ਆਨੰਦ ਲੈ ਸਕਦੇ ਹੋ। ਇਹ ਕਾਫੀ ਲੰਬੀ, ਉਹ ਕਾਫੀ ਦੂਰ ਤੱਕ ਪਾਰਕ ਬਣੀ ਹੋਈ ਆ। ਅੰਦਰਲੀ ਗਰਾਊਂਡ ਕਾਫੀ ਖੁੱਲ੍ਹੀ ਡੁੱਲੀ ਆ। ਆ ਵੀ ਲੋਕੇਸ਼ਨ ਦੇਖੋ ਜੀ, ਬਹੁਤ ਵਧੀਆ ਲੋਕੇਸ਼ਨ ਆ। ਉਹ ਸਾਹਮਣੇ ਦੂਜੀ ਸਾਈਡ ਆ ਜੀ, ਮੈਂ ਇੱਧਰਲੀ ਸਾਈਡ ਤੇ ਆਇਆ ਹੋਇਆ। ਇਹ ਸਾਰਾ ਗਰਾਊਂਡ ਆ, ਕਾਫੀ ਖੁੱਲ੍ਹਾ ਡੁੱਲਾ।
ਦੇਖੋ, ਇਹ ਸਾਰਾ ਗਰਾਊਂਡ ਬਹੁਤ ਵਧੀਆ ਬਣਿਆ ਹੋਇਆ, ਖੂਬਸੂਰਤੀ ਹੈ। ਸਵੇਰ ਦੀ ਸੈਰ ਕਰਨ ਵਾਸਤੇ ਬਹੁਤ ਖੂਬਸੂਰਤੀ ਹੈ, ਸ਼ਾਮ ਦੀ ਸੈਰ ਕਰਨ ਵਾਸਤੇ ਵੀ ਬਹੁਤ ਖੂਬਸੂਰਤੀ, ਕਿਉਂਕਿ ਖੁੱਲ੍ਹਾ ਡੁੱਲ੍ਹਾ ਹਵਾਦਾਰ ਇਹ ਗਰਾਊਂਡ ਅਤੇ ਪਾਰਕ ਆ ਜੀ। ਤੇ ਚੱਲਦੇ ਹਾਂ ਜੀ, ਹੁਣ ਮੈਂ ਤੁਹਾਨੂੰ ਹੋਰ ਨਵੀਂ ਜਗ੍ਹਾ ਦੇ ਉੱਤੇ ਐਕਸਪਲੋਰ ਕਰਾਉਣਾ। ਹਾਂਜੀ ਗਾਇਜ਼, ਆ ਇੱਥੇ ਇੱਕ ਨਵਾਂ ਆਪਣੇ ਜਗਰਾਉਂ ਤੋਂ ਮੋਗਾ ਰੋਡ ਦੇ ਉੱਤੇ ਇਹ ਪੂਲ ਬਣਦਾ ਪਿਆ ਇੱਕ ਨਵਾਂ। ਹਜੇ ਇਹਦੀ ਤਿਆਰੀ ਚੱਲਦੀ ਪਈ ਆ। ਬਹੁਤ ਜਲਦੀ ਇਹਨੂੰ ਬਣਾ ਰਹੇ ਨੇ ਪੂਰਾ ਕਰਕੇ, ਇਸ ਤੋਂ ਬਾਅਦ ਇਹ ਪੁਲ ਚੱਲਣਾ ਸ਼ੁਰੂ ਹੋ ਜਾਊਗਾ। ਇਹ ਪੁਲ ਆਪਣੇ ਮੋਗਾ ਰੋਡ ਦੇ ਉੱਤੇ ਆ ਜੀ। ਬਾਹਰੋਂ ਸ਼ੂਟ ਕਰ ਰਿਹਾ ਮੈਂ। ਤੇ ਜਲਦੀ ਕਹਿੰਦੇ ਇਹ ਤਿਆਰ ਹੋ ਕੇ ਚਾਲੂ ਕਰ ਦੇਣਗੇ। ਫਿਰ ਇੱਥੇ ਤੁਸੀਂ ਆ ਕੇ ਇਸ ਪੂਲ ਦਾ ਆਨੰਦ ਮਾਣ ਸਕਦੇ ਹੋ ਜੀ। ਇਹਦਾ ਰਸਤਾ ਦੂਸਰੀ ਸਾਈਡ ਤੇ ਆ। ਚੱਲਦੇ ਹਾਂ ਜੀ ਅੱਗੇ। ਇਹ ਹੈ ਜੀ ਪੂਲ, ਦੇਖੋ, ਇਹ 'ਚ ਬੜੀ ਘੁੰਮਣ ਘੁਮੇਰੀ ਜਿਹੀ ਬਣਾਈ ਹੋਈ ਹੈ ਇਹਨਾਂ ਨੇ। ਜਲਦੀ ਇਹ ਤਿਆਰ ਹੋਣ ਵਾਲਾ ਤੇ ਚਾਲੂ ਹੋ ਜਾਊਗਾ। ਆ ਜਾਓ ਜੀ, ਚੱਲ। ਹਾਂਜੀ ਗਾਇਜ਼, ਅੱਜ ਮੈਂ ਤੁਹਾਨੂੰ ਮੋਗਾ ਤੇ ਹੋਰ ਬਾਕੀ ਦੇ ਕਸਬੇ ਸ਼ਹਿਰ ਲੈ ਕੇ ਗਿਆ ਸੀ ਤੇ ਉੱਥੇ ਦੀਆਂ ਨਵੀਆਂ ਨਵੀਆਂ ਲੋਕੇਸ਼ਨਾਂ ਦਿਖਾਈਆਂ ਤੁਹਾਨੂੰ ਤੇ ਮੋਗਾ ਸ਼ਹਿਰ ਦਾ ਗਾਰਡਨ ਪਾਰਕ ਤੇ ਹੋਰ ਬਾਕੀ ਦੀਆਂ ਡੈਸਟੀਨੇਸ਼ਨਾਂ ਤੁਹਾਨੂੰ ਅੱਜ ਮੈਂ ਉਹਦਾ ਐਕਸਪਲੋਰ ਕੀਤਾ। ਤੇ ਮੈਂ ਹੁਣ ਅੱਜ ਦਾ ਵਲੋਗ ਇੱਥੇ ਸਮਾਪਤ ਕਰਦਾ। ਹਾਂਜੀ, ਸਤਿ ਸ਼੍ਰੀ ਅਕਾਲ, ਨਮਸਤੇ ਤੇ ਜੈ ਹਿੰਦ।